ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਡਾਕਟਰ ਅਨੀਤ ਜਸਲ ਵੈਗਨ ਸਟੂਡੈਂਟ ਯੂਨੀਅਨ ਤੋਂ ਅੱਜ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੂੰਗੀ ਕਿ ਸਾਡੀ ਜਿਹੜੀ ਅਨੁਮਿੱਤੀ ਸਮੇਂ ਦੀ ਹੜਤਾਲ ਚੱਲਦੀ ਸੀ ਉਹਨੂੰ ਅੱਜ 32 ਡੇਜ਼ ਹੋ ਗਏ ਐ ਸਾਨੂੰ ਪ੍ਰਸ਼ਾਸਨ ਵੱਲੋਂ ਵੀ ਬਹੁਤ ਆਸ਼ਵਾਸ਼ਣ ਦਿੱਤੇ ਗਏ ਪਰ ਸਾਡੀ ਗੱਲ ਕਿਸੇ ਨੇ ਪੂਰਨੀ ਚਾੜੀ ਅੱਜ ਅਸੀਂ ਥੱਕ ਕੇ ਆਖ ਕੇ 32ਵਾਂ ਦਿਨ ਆ ਕੇ ਰੈਲੀ ਕੀਤੀ ਐ ਤੇ ਅੱਜ ਅਸੀਂ ਸਾਲਾ ਵੀ ਲਾਈਆ ਨੇ ਜਿਹੜੀ ਪੰਜਾਬ ਸਰਕਾਰ ਨੇ ਸਾਨੂੰ ਦਿੱਤੀਆਂ ਨੇ ਜਿੱਦਾਂ ਅਸੀਂ ਅੱਜ ਬੂਡ ਪਾਲਸ਼ਾ ਕਰਾਂਗੇ ਅੱਜ ਅਸੀਂ ਨਿੰਬੂ ਪਾਣੀ ਦੀ ਸਟਾਲ ਲਾਈ ਹੈ ਅਸੀਂ ਚਾਹ ਦੀ ਸਟਾਲ ਲਾਈ ਹੈ ਅਸੀਂ ਇਹ ਸਮਝਦੇ ਹਾਂ ਕਿ ਜਿੰਨਾ ਸਾਨੂੰ ਪੱਤਾ ਦਿੱਤਾ ਜਾਂਦਾ ਹੈ ਉਹ ਇਹ ਕਮਾ ਦੇ ਬਰਾਬਰ ਹੈ ਅਸੀਂ ਡਾਕਟਰਸ ਹੋਗੇ ਪ੍ਰੋਫੈਸ਼ਨਲ ਹੋਗੇ ਮੈਂ ਜਿੰਨਾ ਹੀ ਕਮਾ ਪਾਵਾਂਗੇ ਜਿੰਨੀ ਸਾਡੀ ਅੱਜ ਦੀ ਕਮਾਈ ਹੋਊਗੀ ਉਹ ਸਾਡੇ ਇੰਟੈਂਸਿਵ ਸਾਈਬਰ ਨਾਲੋਂ ਵੱਧ ਹੋ ਅਸੀਂ ਐਸੇ ਆਕ ਚੁੱਕੇ ਆ ਥੱਕ ਚੁੱਕੇ ਆ ਸਾਡੇ ਨਾਲ ਦੇ ਜਿਹੜੇ ਸਟੂਡੈਂਟਸ ਨੇ ਆਪ ਕੋ ਖੱਟਾ ਆ ਤੇ ਬੈਠੇ ਨਹੀਂ ਨਿਰਜਲ ਪੁਖਤਾ ਵੀ ਚਾਹਦੀ ਪਈ ਆ ਆਜੋ ਉਹਦਾ 3 ਦਿਨ ਹੋ ਗਿਆ ਪਰ ਨਾ ਹੀ ਪ੍ਰਸ਼ਾਸਨ ਸਾਡੀ ਗੱਲ ਸੁਣ ਰਿਹਾ ਹੈ ਨਾ ਹੀ ਪੰਜਾਬ ਸਰਕਾਰ ਵੱਲੋਂ ਸਾਡੀ ਕੋਈ ਬਾਤ ਫੜੀ ਗਈ ਜੇ ਹੁਣ ਅਕੇ ਐਕਸ਼ਨ ਕੀ ਹੈ ਤੁਹਾਡਾ ਜੀ ਹੁਣ ਇਹ ਜਾਰੀ ਰਹੂਗਾ ਸਰ ਹੁਣ ਅਸੀਂ ਦਾ ਅਸੀਂ ਸਾਰੇ ਹੱਥ ਪੱਲੇ ਮਾਰ ਕੇ ਦੇਖ ਲੇ ਪੁਖੜ ਤਾਲ ਵੀ ਚਲਦੀ ਰਹੂਗੀ ਆ ਕੰਮ ਵੀ ਚੱਲਦੇ ਰਹਿਣਗੇ ਸਾਡੇ ਨਾਲ ਯੂਨੀਅਨ ਦੇ ਸਾਰੇ ਬੱਚੇ ਨੇ 500 ਬੱਚਾ ਹੈ ਸਾਡੇ ਨਾਲ ਅੱਜ ਗ੍ਰੂਪ ਪਾਲਸ਼ਾ ਵੀ ਕਾਸ਼ ਕਰ ਦਿੱਤੀਆਂ ਜਾ ਰਹੀਆਂ ਕਿ ਹੋ ਅਸੀਂ ਇਹ ਸਮਝ ਰਹੇ ਆ ਕਿ ਸਾਨੂੰ ਸਰਕਾਰ ਉਹਨਾਂ ਦੇ ਬਰਾਬਰ ਸਮਝ ਰਹੀ ਹੈ ਅਸੀਂ ਬੂਟ ਪਾਲਾ ਸ਼ਾ ਵੀ ਕਰਨੀਆਂ ਨੇ ਅਸੀਂ ਅੱਜ ਨਿੰਬੂ ਪਾਣੀ ਵੀ ਵੇਚਣਾ ਚਾਹ ਵੀ ਵੇਚਾਂਗੇ ਮੇਰਾ ਨਾਮ ਦਿਸ਼ਾਨ ਚੋਹਾਨ ਹੈ ਜੀ ਮੈਂ ਵੈਟਰਰੀ ਸਟੂਡੈਂਟ ਯੂਨੀਅਨ ਦਾ ਅਗਮਾਨ ਤੇ ਮੇਰੀ ਸਰਕਾਰ ਅੱਗੇ ਸਾਡੀ ਇਹ ਹੀ ਬੇਨਤੀ ਰਹੀ ਹੈ ਪਿਛਲੇ 32 ਦਿਨ ਹੋ ਗਏ ਨੇ ਸਾਨੂੰ ਹੜਤਾਲ ਕੀਤੀਆਂ ਨੂੰ ਅਣ ਮਿੱਥੇ ਸਮੇਂ ਦੀ ਹੜਤਾਲ ਚੱਲ ਰਹੀ ਹੈ ਜੀ ਸਾਡੀ ਸਾਡੀ ਸਰਕਾਰ ਨੂੰ ਇਹ ਹੀ ਬੇਨਤੀ ਰਹੀ ਹੈ ਕਿ ਸਾਨੂੰ ਸਾਡਾ ਜਿਹੜਾ ਪੱਤਾ ਹੈ ਉਹ 15000 ਤੋਂ ਬਦਲ ਕੇ 24310 ਕੀਤਾ ਜਾਵੇ ਪਰ ਸਰਕਾਰ ਕੋਲ ਸਾਡੇ ਨਾਲ ਮਿਲਣ ਦਾ ਵੀ ਟਾਈਮ ਨਹੀਂ ਹੈਗਾ ਫਾਈਨੈਂਸ ਮਿਨਿਸਟਰ ਤੋਂ ਅਸੀਂ ਮੀਟਿੰਗ ਮੰਗ ਰਹੇ ਹਾਂ ਜਿਹੜੀ 32 ਦਿਨ ਹੋ ਗਏ ਸਾਨੂੰ ਅੱਜ ਹਾਲੇ ਤੱਕ ਮੀਟਿੰਗ ਦਾ ਕੋਈ ਵੀ ਨੋਟਿਸ ਨਹੀਂ ਆਇਆ ਔਰ ਉਹ ਤਰ੍ਹਾਂ ਤਰ੍ਹਾਂ ਪ੍ਰਚਾਰ ਕਰਨ ਦਾ ਜਾ ਰਹੇ ਨੇ ਪਰ ਸਾਡੀ ਜਿਹੜੀ ਮੰਗਾਂ ਆ ਸਾਨੂੰ ਸਾਡੀ ਜਿਹੜੀ ਮੰਗ ਹੈ ਤੇ ਡਾਕਟਰਸ ਬੈਠੇ ਨੇ 32 ਦਿਨਾਂ ਤੋਂ ਪਰ ਉਹਨਾਂ ਵੱਲੋਂ ਕੋਈ ਵੀ ਸਾਡੇ ਲਈ ਉਹ ਨਹੀਂ ਹੈਗਾ ਸਾਡੇ ਲਈ ਮਤਲਬ ਹੈ ਨਹੀਂ ਉਹਨਾਂ ਲਈ ਸਾਡੇ ਲਈ ਕੋਈ ਨਾ ਕੋਈ ਕੋਈ ਵੀ ਧਿਆਨ ਨਹੀਂ ਹੈ ਹੁਣ ਐਕਸ਼ਨ ਪਲਾਨ ਸਾਡਾ ਇਹ ਰਹੂਗਾ ਕਿ ਜੇ ਜਿਹੜੀ ਸਾਡੀ ਤਿੰਨ ਦਿਨਾਂ ਤੋਂ ਭੁਖੜਤਾਲ ਚੱਲ ਰਹੀ ਹੈ ਐਵੇਂ ਚੱਲੀ ਜਾਊਗੀ ਇਹਨੂੰ ਅਸੀਂ ਹੋਰ ਤਿੱਖਾ ਕਰਾਂਗੇ ਅਸੀਂ ਮਰਨ ਵਕਤ ਤੱਕ ਵੀ ਜਾਵਾਂਗੇ ਸਾਡੇ ਯੂਨੀਅਨ ਦੇ 600 ਬੱਚੇ ਨੇ ਤੇ 600 ਦੇ 600 ਬੱਚੇ ਤਿਆਰ ਬੈਠੇ ਨੇ ਮਰਨ ਵਕਤ ਤੱਕ ਕਿੰਨੇ ਕਿੰਨੇ ਕੋਈ ਕੋਈ ਹੁਕਮ ਕਰ ਰਹੇ ਕਿ ਨੈਸਟ ਜਿਹੜੇ ਰੋਜ਼ ਬੈਠੇ ਰਹੇ ਕਿ ਨੈ ਟਾਈਮ ਕੀ ਕਰਦੇ ਹੋ ਬਰੇ ਉਹ ਹੜਤਾਲ 24 ਘੰਟੇ ਚੱਲਦੀ ਹੈ ਜੀ ਸਾਡੇ ਸ਼ੁਰੂ ਵਿੱਚ ਦੋ ਬੱਚੇ ਬੈਠੇ ਸੀ ਰੋਜ਼ ਇੱਕ ਇੱਕ ਬੱਚਾ ਵੱਧ ਰਿਹਾ ਹੈ ਅੱਜ ਚਾਰ ਬੱਚੇ ਸਾਡੇ ਭੁਖ ਹੜਤਾਲ ਤੇ ਬੈਠੇ ਆ ਨਾ ਸਾਡੇ ਯੂਨੀਵਰਸਿਟੀ ਨਾ ਸਰਕਾਰ ਵੱਲੋਂ ਸਾਾਨੂੰ ਕੋਈ ਵੀ ਬਾਅਦ ਫੜਾਈ ਗਈ ਹੈ ਬਿਲਕੁਲ ਜੀ ਇਹ ਉਹਨਾਂ ਚ ਜਾਰੀ ਰੋਗਾ ਜਿਨ੍ਹਾਂ ਤੇ ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦਾ ਹੈ ਜਰਬ ਕੀ ਨਾਮ ਹੈ ਮੇਰਾ ਨਾਮ ਡਾਕਟਰ ਕਮਲਪ੍ਰੀਤ ਸਿੰਘ ਹੈ ਜੀ ਅੱਜ ਸਾਡੀ ਵੈਟਰਨਰੀ ਸਟੂਡੈਂਟ ਸੀਨੀਅਰ ਵੱਲੋਂ ਜਿਹੜੇ ਅਨਮਿੱਥੇ ਸਮੇਂ ਦੀ ਹੜਤਾਲ ਚੱਲ ਰਹੀ ਹੈ ਉਹਨੂੰ ਅੱਜ 32 ਦਿਨ ਹੋ ਚੁੱਕੇ ਆ ਜੀ ਸਰਕਾਰ ਨੇ ਸਾਨੂੰ ਇੰਨਾ ਕੁ ਮਜਬੂਰ ਕੀਤਾ ਹੋਇਆ ਕਿ ਸਾਡੀ ਜਿਹੜੀ ਕੋਈ ਵੀ ਗੱਲ ਨਹੀਂ ਸੁਣੀ ਜਾ ਰਹੀ ਸਾਨੂੰ 32 ਦਿਨ ਹੋ ਗਏ ਜੀ ਸਾਡੀ ਕਿਸੇ ਕੋਈ ਇੱਥੇ ਸਰਕਾਰ ਦਾ ਮੰਤਰੀ ਨਹੀਂ ਆ ਕੇ ਬੋੜਿਆ ਕਿਸੇ ਨੇ ਸਾਡੀ ਜਿਹੜੀ ਸੁਣੀ ਨਹੀਂ ਹੈਗੀ ਮਜਬੂਰ ਹੋ ਕੇ ਅਸੀਂ ਪਰਸੋਂ ਤੋਂ ਪੁਖੜ ਗੜੀਵਾਰ ਪੁਖੜਦਾਰ ਸ਼ੁਰੂ ਕੀਤੀ ਸੀ ਜੀ ਜਿਹਦਾ ਅੱਜ ਤੇ ਤੀਜਾ ਦਿਨ ਹੈ ਜੀ ਅਸੀਂ ਨਿਰਜਲ ਪੁਖੜਦਾਰ ਸ਼ੁਰੂ ਕੀਤੀ ਹੋਈ ਆ ਜੇ ਫਿਰ ਹਾਲੇ ਵੀ ਸਰਕਾਰ ਸਾਡੀ ਗੱਲ ਨਹੀਂ ਸੁਣੂਗੀ ਤਾਂ ਅਸੀਂ ਹੌਣ ਵਾਲੇ ਦਿਨਾਂ 'ਚ ਮਰਨ ਵਰਤ ਤੇ ਬੈਠਣ ਨੂੰ ਤਿਆਰ ਆਂ ਜੀ 600 ਬੱਚਾ ਮਰਨ ਵਰਤ ਤੇ ਬੈਠਣ ਲਈ ਤਿਆਰ ਆ ਅੱਜ ਅਸੀਂ ਅੱਕ ਕੇ ਥੱਕ ਕੇ ਅਸੀਂ ਸਰਕਾਰ ਨੇ ਮਜਬੂਰ ਸਰਕਾਰ ਵੱਲੋਂ ਮਜਬੂਰ ਹੋ ਕੇ ਅਸੀਂ ਅੱਜ ਬੂਟਪਾਲਸ਼ਾਂ ਵੀ ਕੀਤੀਆਂ ਨੇ ਅਸੀਂ ਨਿੰਬੂ ਪਾਣੀ ਦੀ ਸਟਾਲ ਵੀ ਲਾਈ ਆ ਅਸੀਂ ਚਾਹ ਵੀ ਵੇਚੀ ਆ ਸਰਕਾਰ ਵੈਟਰਨਰੀ ਡਾਕਟਰਾਂ ਨੂੰ ਇੰਨਾ ਮਜਬੂਰ ਕਰ ਕਿਉਂ ਰਹੀ ਆ ਸਾਨੂੰ ਸਮਝ ਨਹੀਂ ਆ ਰਹੀ ਸਾਡੀ ਛੋਟੀ ਜੀ ਮੰਗ ਆ ਕਿ ਸਾਡਾ ਇੰਟਰਨਸ਼ਿਪ ਸਤਾਈ ਪੰਡਾ ਜਿਹੜਾ ਉਹ 15000 ਤੋਂ ਵਧਾ ਕੇ 24310 ਰੁਪਏ ਕੀਤਾ ਜਾਵੇ ਕਿਉਂ ਕੀਤਾ ਜਾਵੇ ਕਿਉਂਕਿ ਨਾਲ ਦੇ ਸੂਬਿਆਂ ਦੇ ਵਿੱਚ ਜਿਹੜਾ ਸਤਾਈ ਪੰਡਾ ਸਾਡੇ ਨਾਲੋਂ ਜ਼ਿਆਦਾ ਆ ਪੰਜਾਬ ਦੀ ਗੱਲ ਕਰੀਏ ਤਾਂ ਉੱਥੇ ਪੀਡੀਐਸ ਤੇ ਐਮਬੀਬੀਐਸ ਸਟੰਡਸ ਦਾ ਜਿਹੜਾ ਸਟਾਈਪੰਡ ਹੈ ਉਹ ਵੀ ਸਾਡੇ ਨਾਲੋਂ ਜ਼ਿਆਦਾ ਆ ਸਾਡੀ ਮੈਜ ਇੱਕ ਛੋਟੀ ਜੀ ਜਾਇਜ਼ ਮੰਗ ਜਾਇਜ਼ ਤਰੀਕੇ ਨਾਲ ਮੰਗ ਰਹੇ ਆ ਫਿਰ ਵੀ ਸਰਕਾਰ ਸੁਣ ਨਹੀਂ ਰਹੀ ਸਾਨੂੰ ਮਜਬੂਰ ਕਰ ਰਹੀ ਆ ਕਿ ਅਸੀਂ ਇਹੋ ਜਿਹੇ ਸਟੈਪਸ ਤੇ ਉਤਰੀਏ ਅਸੀਂ ਅੱਜ ਰੈਲੀ ਕੀਤੀ ਆ ਫੂਟਪਾਲਚਾਂ ਕੀਤੀਆਂ ਨੇ ਜੂਸ ਦੀ ਸਟਾਲ ਲਾਈ ਆ ਚਾਹ ਦੀ ਸਟਾਲ ਲਾਈ ਆ ਕਿ ਅਸੀਂ ਇਹ ਸਾਰਾ ਕੁਝ ਕਰਨਾ ਨਹੀਂ ਚਾਹੁੰਦੇ ਪਰ ਸਰਕਾਰ ਸਾਨੂੰ ਮਜਬੂਰ ਕਰ ਰਹੀ ਆ ਸਰਕਾਰ ਦੇ ਵਾਅਦੇ ਸੀਗੇ ਕਿ ਉਹ ਹੈਲਥ ਆਰ ਐਜੂਕੇਸ਼ਨ ਸੈਕਟਰ ਨੂੰ ਜਿਹੜਾ ਡਵੈਲਪ ਕਰਨ ਦੇ ਵਿੱਚ ਪੂਰਬਟਾ ਉਹਨਾਂ ਦਾ ਪੂਰਾ ਯੋਗਦਾਨ ਰਹੂਗਾ ਪਰ ਅਸੀਂ ਦੋਨਾਂ ਸੈਕਟਰਸ ਹੈਲਥ ਔਰ ਐਜੂਕੇਸ਼ਨ ਸੈਕਟਰ ਦੇ ਵਿਚਾਲੇ ਖੜੇ ਆ ਤੇ ਸਰਕਾਰ ਦਾ ਸਾਡੇ ਵੱਲ ਬਿਲਕੁਲ ਵੀ ਧਿਆਨ ਨਹੀਂ ਹੈ ਵਾਰ-ਵਾਰ ਬੇਨਤੀਆਂ ਕਰਨ ਤੇ ਹਰਪਾਲ ਟੀਮਾ ਜੀ ਤੋਂ ਮੀਟਿੰਗ ਮੰਗਣ ਤੇ ਸਾਨੂੰ ਮੀਟਿੰਗ ਨਹੀਂ ਦਿੱਤੀ ਗਈ ਸਾਡੀ ਮੰਗ ਸੁਣੀ ਨਹੀਂ ਗਈ ਜਿਹਦੇ ਕਰਕੇ ਅੱਜ ਅਸੀਂ ਮਜਬੂਰ ਹੋ ਕੇ ਸਾਰੇ ਸਟੂਡੈਂਟਸ ਹੜਤਾਲ ਤੇ ਆ ਜੀ